ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਕੌਣ ਨਿਸ਼ਾਨ ਤੇ ਨਾ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂਗਾੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾ ਰਾਜ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਧੜ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਦੇ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਠਦੂਰ ਸਾਹਿਬ ਪਾਰਲੀਮੈਂਟ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੁਲਿੱਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸ ਤੌਰ ਆਜ਼ਾਦ ਉਮੀਦਵਾਰ ਦੇ ਲੜਨਗੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ ਮੈਂ ਰਾਜਦੇਵ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਕੁਰਬਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸ ਤੌਰ ਆਜ਼ਾਦ ਉਮੀਦਵਾਰ ਦੇ ਲੜਨਗੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗਾੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸ ਤੌਰ ਆਜ਼ਾਦ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇੱਥੇ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪਰਵਾਣ ਚਰ ਲਈ ਭਾਈ ਸਾਹਿਬ ਇਹ ਚੋਣ ਬਸਤੌਰ ਆਜ਼ਾਦ ਉਮੀਦਵਾਰ ਦੇ ਲੜਨਗੇ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂਦੜ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨੀ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਫਦੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸ ਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਕਿਉਂ ਨਿਸ਼ਾਨ ਤੇ ਨਹੀਂ ਲੜਗੇ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂ ਗੜ সেন্ট্রਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਠਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਸ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸਤੌਰ ਆਜ਼ਾਦ ਉਮੀਦਵਾਰ ਦੇ ਲੜਨ ਦੇ ਅਤੇ ਕਿਸੇ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂ ਦਾਹਂ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਠਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੁਲਿੱਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ ਮੈਂ ਰਾਜਦੇਵ ਸਿੰਘ ਖਾਲਸਾ ਸਾਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸ ਤੌਰ ਆਜ਼ਾਦ ਉਮੀਦਵਾਰ ਦੇ ਲੜਨਗੇ ਅਤੇ ਕਿਸੇ ਪਾਰਟੀ ਦੇ ਮੈਂ ਰਾਜਦੇਵ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਦੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਸਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨੀ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇਤ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਕਿਉਂ ਨਿਸ਼ਾਨਤੇ ਨਹੀਂ ਲੜਨੀ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24 4 2024 ਨੂੰ ਮੈਂ ਡਿਬਰੂਗਾੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਠਡੂਰ ਸਾਹਿਬ ਪਾਰਲੀਮੈਂਟਰੀ ਹਲਕੇ ਤੋਂ ਭਾਈ ਸਾਹਿਬ ਨੂੰ ਪਾਰਲੀਮੈਂਟ ਦਾ ਮੈਂਬਰ ਬਣਨ ਲਈ ਚੋਣ ਜੋ ਇੱਥੇ ਜੂਨ 2024 ਨੂੰ ਹੋਣ ਜਾ ਰਹੀ ਹੈ ਉਸ ਦੇ ਵਿੱਚ ਉਮੀਦਵਾਰ ਦੇ ਵਜੋਂ ਖੜਾ ਹੋ ਕੇ ਚੋਣ ਲੜਨੀ ਚਾਹੀਦੀ ਹੈ ਭਾਈ ਸਾਹਿਬ ਨੇ ਪੰਥਕ ਹਿੱਤਾਂ ਵਿੱਚ ਮੇਰੀ ਬੇਨਤੀ ਪ੍ਰਵਾਨ ਕਰ ਲਈ ਭਾਈ ਸਾਹਿਬ ਇਹ ਚੋਣ ਬਤੌਰ ਆਜ਼ਾਦ ਉਮੀਦਵਾਰ ਦੇ ਲੜਨ ਜੇ ਅਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨ ਜੇ ਮੈਂ ਮੈਂ ਰਾਜਦੇਵ ਸਿੰਘ ਖਾਲਸਾ ਸਰਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਦਾ ਵਕੀਲ ਹਾਂ ਤੇ ਅੱਜ ਮਿਤੀ 24/4/2024 ਨੂੰ ਮੈਂ ਡਿਬਰੂ ਗੜ੍ਹ ਸੈਂਟਰਲ ਜੇਲ੍ਹ ਵਿੱਚ ਭਾਈ ਸਾਹਿਬ ਨੂੰ ਮਿਲਿਆ ਤੇ ਮੁਲਾਕਾਤ ਦੌਰਾਨ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਖਾਲਸਾ ਪੰਥ ਦੇ ਹਿੱਤਾਂ ਵਿੱਚ ਇਸ ਵਾਰ ਖਡੂਰ ਸਾਹਿਬ